ਚਲੋ ਆਹ ਐਮਐਲਏ ਸਾਹਿਬ ਖੜੇ ਆ ਆਪਣੇ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ, ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਜੀ ਮੈਂ ਸਮਝਦਾ।
ਤੁਹਾਡੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਅਹੁਦੇ ਤੋਂ ਲਾਹ ਕੇ ਆਹ ਸਬੂਤ ਆ ਵੀ ਤਾਂ ਕਰਕੇ ਅਸੀਂ ਲੰਬੀ ਤੋਂ ਜਿੱਤੇ।
ਜੀ।
ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਗਏ, ਉਹ ਕਿਹੜੇ ਲੋਕਾਂ ਦੇ ਬੇਸਹਾਰਾ ਛੱਡ ਕੇ?
ਦੇਖੋ, ਇਹ ਤੁਹਾਡੀ ਵੀ ਮਰਜ਼ੀ ਹੈ।
ਨਹੀਂ,
ਦੇਖੋ, ਚੋਣ ਹੈ, ਪਾਰਟੀ ਨੇ ਕਹਿਤਾ ਵੀ ਤੂੰ ਐਮਪੀ ਦੀ ਚੋਣ ਐਮਪੀ ਦੀ ਚੋਣ ਲੜਨੀ ਤੇ ਮੈਂ ਲੜ ਸਕਦਾ, ਮੇਰਾ ਮੌਲਿਕ ਅਧਿਕਾਰ ਆ।
ਬਿਲਕੁਲ ਪਾਰਟੀ ਨੇ ਨਹੀਂ ਨਹੀਂ
ਲੋਕਾਂ ਨੇ ਵੋਟਾਂ ਪਾਉਣੀਆਂ ਨਾ ਪਾਉਣੀਆਂ ਮਰਜ਼ੀ ਹੈ।
ਨਹੀਂ, ਬਿਲਕੁਲ ਤੁਹਾਡਾ ਅਧਿਕਾਰ ਹੈ, ਤੁਸੀਂ ਉਦੋਂ ਲੋਕਾਂ ਨਾਲ ਵਾਅਦੇ ਕਰਕੇ ਲੰਬੀ ਤੋਂ ਜਿੱਤੇ।
ਹਾਂ ਬਾਈ ਜੀ, ਮੈਂ ਕੀਤਾ, ਮੈਨੂੰ ਲੰਬੀ ਦੇ ਲੋਕਾਂ ਨੇ ਜਿਤਾਇਆ, ਅਜੇ ਵੀ ਲੰਬੀ ਦੇ ਲੋਕ ਨਾਲ ਉਹ ਉਸ ਗੱਲ ਨੂੰ ਉਸ ਗੱਲ ਨੂੰ ਬਾਈ ਜੀ ਵੇਖੋ, ਇਹ
ਹਾਂ, ਫਿਰ ਅੱਜ ਤੁਸੀਂ
ਲੰਬੀ ਲੋਕ ਸਭਾ ਚ, ਇਹ ਵੀ ਲੋਕ ਸਭਾ ਬਠਿੰਡਾ ਚ ਹੀ
ਇਸ ਗੱਲ ਦੀ ਮੈਂ ਮਾਫੀ ਚਾਹੁੰਦਾ।
ਚਲੋ ਚਲੋ
ਹੈ।
ਇਹ ਮੇਰੀ ਵੇਖੋ, ਇਹ ਮੇਰਾ ਅਧਿਕਾਰ ਹੈ, ਮੈਂ ਦਸ ਚੋਣਾਂ ਵੀ ਲੜਨਾ, ਲੋਕ ਮੈਨੂੰ ਮੋੜ ਦੇਣਗੇ ਮੁੜ ਜੂਗਾ।
ਅਗਲੀ, ਚਲੋ ਬਿਲਕੁਲ ਬਿਲਕੁਲ ਬਿਲਕੁਲ। ਹੁਣ ਅਗਲਾ ਆ ਐਮਐਲਏ ਸਾਹਿਬ, ਚਲੋ ਆ ਐਮਐਲਏ ਸਾਹਿਬ ਖੜੇ ਆ ਆਪਣੇ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ, ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਇਹ ਤਾਂ ਗੱਲ ਨਹੀਂ ਨਾ ਹੋਈ। ਜੀ ਮੈਂ ਸਮਝਦਾ।
ਤੁਹਾਡੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਅਹੁਦੇ ਤੋਂ ਲਾਹ ਕੇ ਆਹ ਸਬੂਤ ਆ ਵੀ ਤਾਂ ਕਰਕੇ ਇਹਨੂੰ ਅਸੀਂ ਲਾਇਆ। ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ, ਲੋਕਾਂ ਦਾ ਚੁਣਿਆ ਸੀ ਭਗਵੰਤ ਮਾਨ ਵੀ ਉਹੀ ਨੁਮਾਇੰਦਾ ਚੁਣਿਆ ਸੀ, ਬਾਅਦ ਚ ਐਮਐਲਏ ਨੇ ਉਹ ਬਣਾਇਆ। ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਇਹ ਲੋਕਾਂ ਦਾ ਚੁਣਿਆ।
ਹੁਣ ਤੁਸੀਂ ਤੁਹਾਡੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਮਾਨ ਪੁੱਛ ਲਓ ਯਾਰ ਇਸ ਗੱਲ।
ਤੁਹਾਡੀ ਸਰਕਾਰ ਨਹੀਂ, ਤੁਸੀਂ ਕੈਬਨਿਟ ਚੋਂ ਤੁਸੀਂ
ਇਹ ਮੈਂ ਨਹੀਂ ਇਸ ਗੱਲ ਦਾ, ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ।
ਤੁਸੀਂ ਕੈਬਨਿਟ ਚੋਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ।
ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਬਾਈ, ਉਹ ਨਿਭਾਈ ਜਾਂਦਾ।
ਮਤਲਬ ਨਹੀਂ ਨਹੀਂ, ਦੇਖੋ ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ।
ਜਿਹੜੀ ਗੱਲ ਮੇਰੀ ਵੱਡੀ ਕਮਾਉਣ ਦੀ ਨਹੀਂ, ਤੁਸੀਂ ਤੁਸੀਂ ਚਲੋ ਇਹ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ।
ਨਹੀਂ, ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ।
ਨਹੀਂ, ਇਹ ਮੈਂ ਕਹਿੰਦਾ ਵੀ ਇਹ ਇਹ ਭਾਈ ਹਾਈ ਕਮਾਂਡ ਕੋਲੇ ਆ, ਇਹਨਾਂ ਦੀ ਗੱਲ ਲੈ ਕੇ ਜਾਓ।
ਦੇਖੋ ਕੱਲ ਨੂੰ ਕੱਲ ਨੂੰ ਜੇ ਕੋਈ ਹੋਰ ਬੰਦਾ ਜਿੱਤਦਾ ਹੈ, ਭਾਵੇਂ ਅਸੀਂ ਨਹੀਂ ਚੋਣਾਂ 'ਚ ਹਿੱਸਾ ਲੈਂਦੇ, ਤਾਂ ਮਤਲਬ ਇਸ ਕਰਕੇ ਵੀ ਜੇ ਤੁਹਾਡੀ ਹਾਂ 'ਚ ਹਾਂ ਬੰਦਾ ਨਹੀਂ ਮਿਲਾਉਂਦਾ, ਤੁਹਾਡਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ 'ਚ ਨਹੀਂ ਹਾਂ ਨਹੀਂ ਮਿਲਾਉਂਦਾ।
ਮੈਂ ਇਸ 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 ਗੱਲ ਦਾ ਪ੍ਰਧਾਨ ਜੀ, ਮੈਂ ਇਸ ਗੱਲ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ। ਮੇਰੀ ਹਾਂ ਨਾਮ ਲਾਉਂਦਾ ਨਾਮ ਲਾਉਂਦਾ, ਮੈਨੂੰ ਮੈਨੂੰ ਉਹਨਾਂ ਨੂੰ ਚੰਗਾ ਲੱਗਿਆ, ਮੈਨੂੰ ਮਿਨਿਸਟਰ ਬਣਾ ਲਿਆ। ਮੈਂ ਤਾਂ ਆਪ ਐਮਐਲਏ ਤੁਰੇ ਫਿਰਦਾ ਸੀ, ਮੈਂ ਨਹੀਂ ਗੱਲ ਕਰਦਾ।
ਚਲੋ ਇਹ ਤੁਸੀਂ ਨਹੀਂ ਕਰਦੇ। ਹੁਣ ਤੁਹਾਡਾ ਕੇਜਰੀਵਾਲ ਆ ਜਿਹੜਾ, ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ ਇਸ ਏਜੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਹੈ, ਉਹਨੇ ਹਾਂ ਕਰਤਾ।
ਅਸੀਂ ਅਸੀਂ ਕਹਿੰਦੇ ਹਾਂ ਵੀ ਮੋਦੀ ਕਰਨ ਲਈ ਤਿਆਰ ਹੋਣ, ਰੱਬ ਜਾਣਦਾ ਕੌਣ ਤਿਆਰ ਆ।
ਉਹਨੇ ਮਤਲਬ ਉਸ ਜਿਹੜਾ ਸੀ ਵਿਚਾਰਧਾਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾ ਦਿੱਤੀ। ਕੀ ਤੁਹਾਡੀ ਸਰਕਾਰ
ਮੇਰੇ ਨੋਟ ਮੇਰੇ ਨੋਟਸ ਨਹੀਂ ਬਾਈ ਜੀ ਇਹ ਨਹੀਂ, ਜਿਹੜੀ ਜਿਹੜੀ ਹੈ ਨਹੀਂ ਉਹ ਮੈਂ ਤੁਹਾਨੂੰ ਇਹ ਗੱਲ।
ਨਹੀਂ? ਦੇਖੋ ਮੰਤਰੀ ਸਾਹਿਬ, ਇਹ ਤਾਂ ਕਿਸੇ ਤੋਂ ਲੁਕੀ ਨਹੀਂ ਵੀ
ਚਲੋ ਹੋਣਾ ਜੀ ਬਾਈ ਜੀ, ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਇਹਦੇ ਸਹਿਮਤ ਜਾਂ। ਪੰਜਾਬ ਪੰਜਾਬ ਹੈ, ਪੰਜਾਬ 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 ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਨੀ ਹੈ।
ਮਤਲਬ ਤੁਹਾਡੀ ਸਰਕਾਰ ਇੱਕ ਚੋਣ ਨਹੀਂ ਨਹੀਂ ਹੈ ਤਾਂ ਪੰਜਾਬ ਨਾਲ ਤੁਹਾਡਾ ਸੁਪਰੀਮੋ ਆ ਉਹ।
ਐ ਤਾਂ ਯਾਰ ਪਾਰਟੀਆਂ ਜਿਹੜੀਆਂ ਸਾਰੇ ਦੇਸ਼ ਦੀ ਚੱਲਦੀ ਹੈ, ਤੁਹਾਡਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ, ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ, ਕਿਤੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਉੱਥੋਂ ਦਾ ਨਹੀਂ।
ਨਹੀਂ ਨਹੀਂ, ਕੇਜਰੀਵਾਲ ਤੁਹਾਡਾ ਸੁਪਰੀਮੋ ਹੈ, ਬਿਲਕੁਲ ਬਿਲਕੁਲ, ਨਹੀਂ ਨਹੀਂ ਬਿਲਕੁਲ ਹੁੰਦਾ।
ਉਹ
ਹੁਣ ਜਿਹੜੀ ਇੱਕ ਚੋਣ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਕੰਮ ਕਰ ਰਿਹਾ ਤੇ ਫਿਰ ਤੁਹਾਡੀ ਪੰਜਾਬ ਸਰਕਾਰ ਉਹਦਾ ਖੰਡਨ ਕਿਉਂ ਨਹੀਂ ਕਰਦੀ?
ਉਹ ਉਹ ਨਰਿੰਦਰ ਮੋਦੀ ਉਹ ਨਰਿੰਦਰ ਮੋਦੀ ਚਾਹੁੰਦਾ। ਕਰਦੇ ਜੀ ਇਸ ਤਾਂ ਰੋਜ਼ ਰੋਜ਼ ਹੀ ਰੌਲਾ ਪਾਈ ਜਾਂਦੇ, ਅਸੀਂ ਤਾਂ ਰੋਜ਼ ਹੀ ਹੁਣ ਹੁਣ ਵੀ ਪਾ ਕੇ ਆਏ, ਮੈਂ ਤਾਂ ਇਹੀ ਰੌਲਾ ਪਾਈ ਜਾਂਦੇ ਹਾਂ, ਇਹੀ ਪਾਈ ਜਾਂਦੇ।
ਦੱਸੋ ਕਦੋਂ ਖੰਡਨ ਕਰਿਆ? ਨਹੀਂ, ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਨ ਕਰੋ ਤੁਸੀਂ, ਪੰਜਾਬ ਸਰਕਾਰ ਨੇ।
ਉਹ ਤਾਂ ਚਲੋ ਯਾਰ ਸਾਡੀ ਨਾ ਕੋਈ ਗੱਲ ਨਹੀਂ ਹੋਈ ਜੀ।
ਨਹੀਂ ਨਹੀਂ, ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ ਮੰਨਦੇ ਆ।
ਬਾਈ ਜੀ ਇਹ ਗੱਲ ਤਾਂ ਵੇਖੋ ਤੁਸੀਂ, ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ, ਆਪਾਂ ਹੋਰ ਗਾਂਹ ਗੱਲ
ਇਹ ਤਾਂ
ਨਹੀਂ,
ਐਵੇਂ ਨਹੀਂ
ਸਹਿਮਤੀ ਆ ਪ੍ਰਧਾਨ ਜੀ
ਦੇਖੋ, ਇਹ ਫੈਸਲਾ ਮਤਲਬ ਲੋਕਾਂ ਦੇ ਵਿਰੋਧ 'ਚ ਜਾਊ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ।
ਪਲੀਜ਼। ਜੇ ਲੋਕਾਂ ਦੇ ਵਿਰੋਧ ਜੇ ਲੋਕ ਲੋ ਜੇ ਲੋਕਾਂ ਦੇ ਵਿਰੋਧ ਜਾਂ ਲੋਕ ਸਾਡੇ ਵਿਰੋਧ ਹੋ ਜਾਣਗੇ
ਤੁਹਾਡੀਆਂ ਭਾਵਨਾਵਾਂ
ਮਤਲਬ
ਯਾਰ, ਅਸੀਂ ਐ ਨਹੀਂ ਕਰਦੇ,
ਪਹੁੰਚਾ ਦਾਂਗੇ,
ਤੁਹਾਨੂੰ
ਅਸੀਂ
ਅੱਗੇ ਪਹੁੰਚਾ ਦਾਂਗੇ
ਮਤਲਬ ਜਨਤਕ ਤੌਰ ਤੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ।
ਕਰਦੇ ਆ, ਇਸ ਜਨਤਾ 'ਚ ਹੀ ਕਰਦੇ ਆ, ਸਾਰੀ 'ਚ ਕਰਦੇ।
ਤੁਹਾਡੀਆਂ ਭਾਵਨਾਵਾਂ ਪਹੁੰਚਾ
ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ, ਕਿਸੇ ਅਖਬਾਰ 'ਚ ਨਹੀਂ ਆਇਆ ਵੀ ਆ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਮਤਲਬ ਉਸ।
ਬਾਈ ਕਰੀ ਮਾਰਾ ਮੈਂ ਮੈਂ ਤਾਂ ਬਹੁਤ ਬਹੁਤਾ ਪ੍ਰੈਸ 'ਚ ਨਾ ਜਾਂਦਾ, ਪਰ ਮੈਂ ਲੋਕਾਂ ਨਾਲ ਆ, ਲੋਕਾਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਪਹਿਲਾਂ ਵੀ ਸੀ ਤੇ ਹੁਣ ਵੀ ਆ।
ਚਲੋ, ਇੱਕ ਤੁਸੀਂ ਨਾਲ
ਹਾਂਜੀ, ਤਾਂ ਮੈਨੂੰ ਕੀ ਹੈ
ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ, ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ।
ਜੀ? ਹਾਂ ਮੈਨੂੰ ਪਤਾ,
ਦੇਖੋ, ਮਾੜੇ ਜ਼ਿਮੀਂਦਾਰ ਦੀ ਇੱਕ ਜੇ ਕਹਿ ਦਈਏ ਪਸ਼ੂ ਕਿੱਧਰ ਹੁੰਦਾ,
ਮੈਨੂੰ ਪਤਾ ਜੀ, ਮੈਨੂੰ ਹੋਇਆ ਤਾਂ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀ ਦਵਾਈਆਂ ਲਾ ਕੇ ਮੈਂ
ਇਹ ਜਿਹੜੀ ਉਹ ਅਫਸਰਾਂ ਨੇ ਅਣਗਹਿਲੀ ਵਰਤੀ ਉਹਦੇ ਵਿੱਚ, ਕੀ ਉਹਨਾਂ ਤੇ ਕਾਰਵਾਈ ਕਰੀ?
ਉਹਦੇ ਵਿੱਚ ਵੀ ਬਾਈ ਉਹਨਾਂ ਦੇ ਹਾਂਜੀ ਹੋਈ ਆ।
ਇਹ ਮਤਲਬ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ,
ਹਾਂਜੀ ਹਾਂਜੀ, ਇੱਥੋਂ ਦੀ ਜਿੱਥੋਂ ਦੇ ਸੀਗੇ ਖਿਆਲੇ ਖੂਲੇ ਤੇ ਜਿੱਥੋਂ ਦੇ ਸੀਗੇ ਹੋਈ ਆ ਜੀ।
ਇਹ ਖੜੇ ਹੈਗੇ, ਦੱਸੋ ਵੀ ਹੋਈ ਹੈ?
ਬਾਈ ਜੀ ਤੁਸੀਂ ਦੇਖੋ ਫਾਈਲਾਂ 'ਚ ਹੋਈ ਆ, ਮੈਂ ਭੇਜਣੀ ਹੈ, ਜਿਹੜਾ ਹੁਣ ਆ ਗਿਆ ਸੀ ਕੋਲ ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ ਐਵੇਂ।
ਉਹਦਾ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ ਉਹਦਾ ਟੱਪ ਗਿਆ ਬਾਹਰ, ਬਾਹਰ ਦਾ ਉਹ ਕਰਾ ਕੇ।
ਉਹ ਬਾਈ ਜੀ ਉਹਦੀ ਉਹ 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 ਆਪਦੀ ਰਿਟਾਇਰਮੈਂਟ ਮੰਗਦਾ ਸੀ, ਮੈਂ ਤਾਂ ਉਹ ਵੀ ਰੋਕਤੀ, ਮੈਨੂੰ ਨਹੀਂ ਰਿਟਾਇਰਮੈਂਟ ਦਿੱਤੀ ਜਾਣੀ। ਜਿਹੜੀ ਗੱਲ ਮੇਰੇ ਵਿੱਚ
ਇਹ ਵੀ ਰੋਲੇ ਵੀ ਗਿਆ ਜੀ। ਅੱਛਾ, ਚਲੋ
ਨਹੀਂ, ਅਸੀਂ ਤਾਂ ਵਿਧਾਨ ਸਭਾ 'ਚ ਵੀ ਪਾਇਆ ਮੁੱਦਾ।
ਤੁਸੀਂ ਇਹ ਯਾਰ
ਕੀ ਦੇਖੋ, ਠੀਕ ਹੈ, ਕੀ ਤੁਸੀਂ ਉਹ ਸਰਕਾਰ ਆਪਣੀ ਮੁਆਵਜ਼ਾ ਦੇ ਰਹੀ ਹੈ ਉਹ ਸਰਕਾਰ ਕਿਸਾਨਾਂ ਨੂੰ?
ਮੁਆਵਜ਼ੇ ਵਾਸਤੇ ਵੀ ਪਹਿਲਾਂ ਨਾ ਕੇਸ ਦਾ ਕੋਈ ਹੈ ਨਹੀਂ ਸੀਗਾ, ਇਹ ਮੇਰੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਫਤ ਨਾਲ ਫਸਲਾਂ ਜਿਹੜਾ ਡਿਜ਼ਾਰਡ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ ਤੇ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਮਤਲਬ ਫੈਸਲਾ?
ਨਹੀਂ ਅਜੇ ਉਹ ਲੱਗਿਆ ਉਹਨਾਂ ਨੇ ਅਜੇ ਨਹੀਂ ਹਾਂ ਸਾਡੇ ਵੱਲੋਂ ਗਿਆ ਇਸ ਤੋਂ ਬਾਅਦ
ਚਲੋ ਇਹ ਸਾਰੇ ਛੱਡੋ, ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ
ਉਹ ਕਰ ਲਾਂਗੇ।
ਕਿਹਦੇ ਰਾਹੀਂ?
ਤੁਸੀਂ ਦੱਸੋ, ਮੈਂ ਤਾਂ ਜਦੋਂ ਆਖੋ
ਡਿਪਟੀ ਸਾਹਿਬ ਕਰ ਲਓ, ਕਿੱਧਰ ਨੂੰ ਉਹ ਕੁੱਲਰੀਆਂ ਵਾਲੇ ਮਸਲਾ ਤਾਂ ਡਿਟੇਲ ਲੈ ਕੇ ਮੀਟਿੰਗ ਕਰ ਲਓ, ਫਿਰ ਕਿਸੇ
ਕੂਲਰਿੰਗ ਵਾਲਾ ਜਿਹੜਾ ਹੈਗਾ ਸਿਸਟਮ ਆ ਕੀ ਕੀ
ਪਤਾ ਜੀ ਸਾਰਾ ਇਹਨਾਂ
ਮੈਂ ਮੰਤਰੀ
ਕੀ ਰੌਲਾ?
ਧਿਆਨ ਚ।
ਸਰ, ਮੈਂ ਕੁੱਲਰੀਆਂ ਵਾਲੇ ਮਸਲੇ ਬਾਰੇ ਐਸਐਸਪੀ ਸਾਹਿਬ ਨਾਲ ਕਰਕੇ ਸਰ ਦੀ ਗੱਲ ਕਰਾ ਦੂੰਗਾ, ਉਹ ਜਿਵੇਂ ਵੀ ਹੋ ਸਕਦਾ ਮੈਂ।
ਬਸ ਬਸ
ਫਿਰ ਉਹ
ਮੈਂ ਤਾਂ ਉੱਥੇ ਵੀ ਆਇਆ ਸੀ, ਮੈਂ ਤਾਂ
ਨਹੀਂ ਨਹੀਂ,
ਮੀਟਿੰਗ ਕਰਾ ਦਿਓ ਨਾ।
ਐਸਐਸਪੀ ਨੂੰ ਉਹਦੇ ਟੈਲੀਫੋਨ ਤੋਂ
ਐਸੇ ਦੇਖੋ ਜੀ, ਹੁਣ ਜੇ ਸਾਰਾ ਮਾਨਸਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਆ ਉਹ ਭੂ ਮਾਫੀਆ ਦੀ ਪਿੱਠ ਤੇ ਖੜਾ, ਇਹ ਮਤਲਬ ਇਹਨਾਂ ਤੋਂ ਕਿੰਨੀ ਕਸ
ਮੈਂ ਉਸ ਦਾ ਨਹੀਂ ਜਿਹੜਾ ਜਿਹੜਾ ਮੇਰੇ ਵੱਲੋਂ ਆ, ਮੈਂ ਨਹੀਂ ਕਦੇ ਵੀ ਪਛਾਣਦਾ, ਮੈਂ ਤੁਹਾਡੇ ਨਾਲ ਆ।
ਨਹੀਂ ਕੋਈ ਨਾ, ਉਹਦੇ ਕਰਨਾ ਚਾਹੀਦਾ।
ਜਿਹੜੇ ਬੇਇਨਸਾਫੀ ਹੈ, ਜੇ ਇਨਸਾਫ ਦੀ ਗੱਲ ਆ ਉੱਥੇ ਹੈਗਾ, ਜਿੱਥੇ ਨਹੀਂ ਉੱਥੇ ਨਹੀਂ।
ਨਹੀਂ। ਬੇਇਨਸਾਫੀ ਤਾਂ ਅਸੀਂ ਤੋਂ ਕਹਿੰਦੇ ਵੀ ਨਹੀਂ ਬੇਇਨਸਾਫੀ ਕਿਸੇ ਨਾਲ ਹੁੰਦੀ। ਮਤਲਬ ਇੱਕੋ ਕਿਸਾਨ ਦੀਆਂ ਦੋਨੇ ਲੱਤਾਂ ਗੱਡੀ ਚੜਾ ਕੇ ਤੋੜੀਆਂ ਗਈਆਂ, ਸੀਸੀਟੀਵੀ 'ਚ ਅੱਸੀ ਅੱਸੀ ਗੱਡੀ ਦਾ ਨੰਬਰ ਹੈ, ਸਰਪੰਚ ਦੀ ਰਾਜੂ ਸਰਪੰਚ ਦੀ ਗੱਡੀ ਹੈ। ਮਤਲਬ ਅਜੇ ਤੱਕ ਪੰਜ ਮਹੀਨੇ ਹੋ ਗਏ ਵੀ ਉਹ ਗੁੰਡਿਆਂ ਤੇ ਕੋਈ ਕਾਰਵਾਈ
ਠੀਕ।
ਠੀਕ ਹੈ ਗੁਰੂ ਕਰ ਉਹ ਮੈਂ ਠੀਕ ਹੈ, ਉਹ ਮੈਂ ਤਾਂ ਤੁਹਾਡੇ ਵਰਗਾ ਤੇ ਤੁਹਾਡੇ ਨਾਲ ਹੀ ਰਹੂੰਗਾ, ਮੈਂ ਵੱਡਿਆਂ 'ਚ ਹੈ ਨਹੀਂ, ਨਾ ਮੈਂ ਕਾਰਪੋਰੇਟਰ
ਐਸੇ ਸਾਹਿਬ ਨਾਲ ਵੀ ਗੱਲ ਕਰਦੇ, ਉਹਨੂੰ ਵੀ ਕਰਾ ਦਿਆ ਕੋਈ ਗੱਲ ਨਹੀਂ।
ਨਹੀਂ, ਚੰਗੀ ਗੱਲ ਹੈ ਜੇ ਸਾਡੇ ਨਾਲ ਰਹੋਗੇ, ਪਰ ਅਸੀਂ ਵੋਟਾਂ ਵਾਲੇ ਕਾਹਨੂੰ ਰਲਦੇ ਆ ਸਾਡੇ ਨਾਲ?
ਜਾਵਾਂ। ਯਾਰ ਵੋਟਾਂ ਬਿਨਾਂ ਗੱਲ ਹੀ ਨਹੀਂ, ਤੁਸੀਂ ਵੀ ਵੋਟਾਂ ਹੀ ਲੈਣਾ, ਜੇ ਲੋਕ ਜੇ ਨਾਲ ਹੋ ਜਾਣ ਤਾਂ ਕੰਮ ਹੀ ਸਾਰਾ ਸੁਧਰ ਜੇ, ਸਿਸਟਮ ਨੂੰ ਬਦਲੇ।
ਮੰਤਰੀ ਸਾਹਿਬ, ਮਤਲਬ ਅਸੀਂ ਬਿਲਕੁਲ ਸਹੀ ਨੂੰ ਸਹੀ ਗੱਲ ਕਹਿੰਦੇ ਆ। ਹੁਣ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਬੁੱਧਰਾਮ ਤੁਹਾਡਾ ਉਹ ਗੁੰਡਿਆਂ ਦੀ ਮਦਦ ਕਰ ਰਿਹਾ ਹੈ।
ਨਹੀਂ ਉਹ ਤਾਂ ਹੈ, ਜੇ ਵੋਟਾਂ ਤਾਂ ਵੇਖੋ, ਜੇ ਵੋਟਾਂ ਨੇ ਅੱਜ ਇਹ ਬਣਾਇਆ ਤੇ ਮੈਨੂੰ ਤੁਸੀਂ ਤਾਂ ਹੀ ਸਵਾਲ ਕਰਦੇ ਜੇ ਵੋਟਾਂ ਨੇ ਮੈਨੂੰ ਬਣਾਇਆ, ਵੋਟਾਂ ਨਾਲ ਹੀ ਆਓ, ਵੋਟਾਂ ਨਾਲ ਵਧੀਆ ਗੱਲ ਹੈ, ਰਾਜ ਭਾਗ ਕਰੋ, ਕੰਮ ਬਦਲੋ, ਲੋਕਾਂ ਦੇ ਜਿਹੜੇ ਕੰਮ ਬਦਲੋ।
ਨਹੀਂ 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 ਸਾਰਾ ਕੁਝ ਰਾਜ ਭਾਗ ਨਹੀਂ ਹੁੰਦਾ।
ਨਹੀਂ ਕਰੂ ਤਾਂ ਵੇਖੋ ਫਿਰ
ਦੇਖੋ, ਤੁਹਾਡੀ ਨਜ਼ਰ 'ਚ ਹੋਰ ਹੈ, ਸਾਡੀ ਨਜ਼ਰ 'ਚ ਹੋਰ ਹੈ। ਮਤਲਬ ਅਸੀਂ ਤਾਂ ਕਹਿੰਦੇ ਆ ਵੀ ਜਿੱਥੇ ਕਿਸੇ ਨਾਲ ਬੇਇਨਸਾਫੀ ਹੁੰਦੀ ਹੈ ਉੱਥੇ ਮਤਲਬ ਬੇਇਨਸਾਫੀ ਨਾ ਹੋਵੇ।
ਨਹੀਂ, ਉਹ ਜੇ ਆਪਣੇ ਕੋਲੇ ਰਾਜ ਵਧੀਆ ਗੱਲ,
ਸਾਹਿਬ ਜੀ, ਵੋਟਾਂ ਦਾ ਮੁੱਦੇ ਤੇ ਮੈਂ ਗੱਲ ਕਰਨਾ ਚਾਹੁੰਦਾ। ਵੋਟਾਂ ਦੇ ਮੁੱਦੇ ਸਾਡੇ ਮੰਨ ਚਲੋ ਵੀ ਆਪਣਾ ਪੰਜ ਵਾਰੀ ਲੋਕਾਂ ਨੇ, ਸਾਡੇ ਹਲਕੇ ਦੇ ਲੋਕਾਂ ਨੇ ਭੁੰਡਰ ਸਾਹਿਬ ਨੂੰ ਹਰਾਇਆ, ਪੰਜੇ ਵਾਰੀ ਉਹ ਰਾਜ ਸਭਾ ਮੈਂਬਰ ਪਾ ਕੇ ਬੱਤੀ ਵਾਲੀ ਗੱਡੀਆਂ 'ਚ ਸਾਰੀ ਸਰਪੰਚ ਸਰਪੰਚ ਸਾਹਿਬ ਆਉਂਦੇ ਨੇ।
ਬਸ ਆਹੀ ਗੱਲ ਹੈ, ਇਹਨੂੰ ਰੋਕਣਾ ਚਾਹੀਦਾ।
ਫਿਰ ਇਹਨੂੰ ਇਹਨੂੰ ਵੀ ਆਉਣਾ ਜੀ, ਬੱਤੀ ਵੋਟਾਂ ਦਾ ਮੁੱਦਾ ਹੀ ਨਹੀਂ ਹੈਗਾ ਜੀ।